ਹਾਂਜੀ, ਕਿਵੇਂ ਆ ਮਿੱਤਰੋ? ਆ ਤੁਹਾਨੂੰ ਅੱਜ ਵੀਡੀਓ ਦਿਖਾਉਣ ਲੱਗਿਆ, ਬੰਦਾ ਦੁਨੀਆ ਜਿੱਤੀ ਬੈਠਾ, ਰੱਬ ਦਾ ਬੰਦਾ। ਰਾਏਕੋਟ ਦੁਕਾਨ ਆ ਬਾਈ ਦੀ, ਦੁਕਾਨ ਤਾਂ ਪਤਾ ਨਹੀਂ ਲੱਗਿਆ ਕਾਹਦੀ ਆ, ਪਰ ਆ ਜਾਨਵਰ ਦੇਖੋ ਕਿੰਨੇ, ਜਿਹੜੇ ਆਪਣੇ ਸਟਰੀਟ ਡੌਗ ਹੁੰਦੇ ਆ ਨਾ, ਆਹ ਦੇਖੋ ਉਹਦਾ ਬੱਚਾ ਰੱਖਿਆ ਹੋਇਆ ਵਾ ਸੜਕ ਦੇ ਕਰਕੇ ਆ ਛੋਟੇ ਬੱਚੇ ਪਿੰਜਰੇ 'ਚ ਤਾੜੇ ਹੋਏ ਨੇ ਕਿ ਕਿਤੇ ਕੋਈ ਗੱਡੀ ਗੁੱਡੀ ਥੱਲੇ ਨਾ ਆ ਜੇ। ਤੇ ਆਹ ਦੇਖੋ, ਆਹ ਇੰਨੇ ਡੌਗ ਉਹਦੇ ਰੱਖੇ ਹੋਏ ਨੇ, ਕਿੰਨੇ ਕੁੱਤਿਆਂ ਨੂੰ ਰੋਟੀ ਪਾਉਂਦਾ ਵਿਚਾਰਾ ਉਹ। ਯਾਰ ਮੈਂ ਕਹਿੰਦਾ ਧੰਨ ਆ ਬੰਦਾ। ਬਾਈ ਨੂੰ ਦੇਖਿਆ ਆਸੇ ਪਾਸੇ, ਬਾਈ ਮਿਲਿਆ ਨੀਗਾ ਹਨਾ, ਤੇ ਪਰ ਆ ਵੀਡੀਓ ਬਣਾਉਣੀ ਮੈਨੂੰ ਜ਼ਰੂਰੀ ਲੱਗੀ ਕਿ ਦੇਖੋ ਯਾਰ, ਆਪਾਂ ਇੱਕ ਜੇ ਕੋਈ ਗਲੀ 'ਚ ਆ ਜੇ ਹਨਾ, ਉਹਨੂੰ ਰੋਟੀ ਨਹੀਂ ਪਾਉਂਦੇ, ਕਈ ਬੰਦੇ ਉਹਨੂੰ ਭਜਾ ਦਿੰਦੇ ਨੇ, ਪਰ ਆਹ ਦੇਖੋ, ਮੈਂ ਕਹਿੰਦਾ ਤੁਸੀਂ ਗਿਣਤੀ ਕਰ ਲਿਓ ਬਈ ਕਿੰਨੇ ਨੇ, ਘੱਟੋ ਘੱਟ ਪੰਦਰਾਂ ਸੋਲਾਂ ਡੌਗ ਨੇ ਆਹ ਸਾਰੇ। ਜਿੰਨੇ ਡੌਗਾਂ ਦੀ ਵੀਡੀਓ ਬਣਾਈ ਹੈ ਨਾ, ਅੱਧੇ ਕੁਛ ਦੁਕਾਨ 'ਚ ਸੀ, ਕੁਛ ਦੁਕਾਨ ਦੇ ਬਾਹਰ ਬੈਠੇ ਸੀ, ਤੇ ਦੋ ਕੁ ਜ਼ਖਮੀ ਵੀ ਸੀਗੇ, ਜਿਵੇਂ ਆਹ ਇੱਕ, ਉਹਨਾਂ ਦੇ ਵੀ ਬਾਈ ਮੱਲਮ ਪੱਟੀ ਕਰਦਾ ਵਾ। ਤੇ ਦੇਖੋ ਕਿੰਨੇ ਪਿਆਰੇ ਪਿਆਰੇ ਡੌਗ ਨੇ, ਤੇ ਇੱਦਾਂ ਵੀ ਕੋਈ ਬਾਹਲਾ ਗੰਦਾ ਵੀ ਨਹੀਂਗਾ, ਸਾਰੇ ਸਾਫ਼ ਕਰਕੇ ਵਧੀਆ ਤਰੀਕੇ ਨਾਲ ਰੱਖੇ ਹੋਏ ਨੇ। ਧੰਨ ਆ ਯਾਰ ਬਾਈ, ਮੈਂ ਹੈਰਾਨ ਆ ਬਾਈ ਤੇ ਵੀ ਜਿਹਨੇ ਇੰਨਾ ਸੋਹਣਾ ਕੰਮ ਕੀਤਾ ਹੋਇਆ ਬਾਈ। ਤੁਸੀਂ ਵੀ ਯਾਰ ਜੇ ਇੱਕ ਅੱਧਾ ਤੁਹਾਡੀ ਗਲੀ 'ਚ ਆ ਜਾਂਦਾ ਜਾਂ ਕੋਈ ਘਰੇ ਆ ਜਾਂਦਾ, ਉਹਨੂੰ ਰੋਟੀ ਪਾਇਆ ਕਰੋ, ਹੈਲਪ ਜ਼ਰੂਰ ਕਰਿਆ ਕਰੋ ਕੁੱਤਿਆਂ ਦੀ। ਆਹ ਤਾਂ ਕੋਈ ਰੱਬ ਦਾ ਬੰਦਾ ਹੀ ਆ। ਰਾਏਕੋਟ ਪੁਰਾਣੀ ਤਹਿਸੀਲ ਦੇ ਕੋਲੇ ਦੁਕਾਨ ਆ, ਉਦੋਂ ਥੋੜ੍ਹਾ ਜਿਹਾ ਪਰੇ ਜਾ ਕੇ ਨਾ ਦੁਕਾਨ ਆ। ਰੱਬ ਦਾ ਬੰਦਾ ਦੁਨੀਆ ਜਿੱਤੀ ਬੈਠਾ। ਕਿਉਂ, ਕਿੰਨੇ ਡੌਗ ਆ ਗਿਣ ਕੇ ਦੱਸਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।